ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ ਸ਼ਰਟ ਦੇ ਪੱਲੇ ਫੋਲਡ ਕਰਨ ਦਾ ਸਹੀ ਤਰੀਕਾ ਦੱਸਾਂਗੀ ਕਿ suit ਸਿਲਦੇ ਸਮੇਂ suit ਦੇ ਜਿਹੜੀਆਂ ਸਾਈਡਾਂ ਹੈਗੀਆਂ ਉਹਨਾਂ ਨੂੰ ਕਿਸ ਤਰ੍ਹਾਂ ਸਹੀ ਢੰਗ ਦੇ ਨਾਲ ਫੋਲਡ ਕੀਤਾ ਜਾਂਦਾ ਆ। ਮੈਂ ਆਪਣਾ suit ਅਲਟਰ ਕਰ ਰਹੀ ਸੀ, ਮੈਂ ਫਿਰ ਇਸੀ suit ਪਰ ਤੁਹਾਨੂੰ ਦੱਸਾਂਗੀ ਕਿ ਪੱਲੇ ਫੋਲਡ ਕਰਨ ਦਾ ਸਹੀ ਤਰੀਕਾ ਕੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਇਹ ਮੈਂ suit ਆਪਣਾ ਅਲਟਰ ਕੀਤਾ ਆ ਤੇ ਫਿਰ ਹੁਣ ਮੈਂ ਇਹਨੂੰ ਇਸ ਤਰ੍ਹਾਂ ਵਿਛਾ ਲਿਆ ਹੈ। ਤੁਸੀਂ ਜਦੋਂ ਵੀ ਆਪਣਾ suit ਪੂਰਾ ਰੈਡੀ ਕਰਕੇ ਬਾਅਦ ਵਿੱਚ ਹੀ ਆਪਾਂ ਪੱਲੇ ਫੋਲਡ ਕਰੀਦੇ ਆ। ਇਹਦੇ ਫਰੰਟ ਦੇ ਪੱਲੇ ਤੇ ਪਹਿਲੀ ਇਹ ਪੱਟੀ ਆਲਰੇਡੀ ਲੱਗੀ ਸੀਗੀ, ਬੈਕ ਦਾ ਪੱਲਾ ਇਹਦੇ ਬਰਾਬਰ ਦਾ ਇਸ ਤਰ੍ਹਾਂ ਰੱਖ ਕੇ ਹੀ ਨਿਸ਼ਾਨ ਲਗਾ ਕੇ ਫੋਲਡ ਕਰ ਲੈਣਾ ਹੈ, ਠੀਕ ਹੈ। ਤੇ ਆਪਾਂ ਜਿਹੜੀਆਂ ਇਹ ਬਗਲਾਂ ਫੋਲਡ ਕਰਨੀਆਂ ਹੁੰਦੀਆਂ ਹੈ, ਸਾਈਡ ਤਾਂ ਸਾਈਡ ਸਲਿਟਸ, ਇਹ ਆਪਾਂ ਕਿਵੇਂ ਫੋਲਡ ਕਰਨੀ ਹੈ। ਦੇਖੋ, ਇੱਕ ਪੱਲਾ ਮੈਂ ਇਸ ਤਰ੍ਹਾਂ ਇਕੱਠਾ ਕਰ ਲਿਆ ਤੇ ਦੂਸਰਾ ਆਪਾਂ ਟੋਟਲ ਪੱਲਾ ਨਾਪ ਲੈਣਾ ਕਿ ਕਿੰਨਾ ਆ। 22 ਇੰਚ ਹੈ, 22 ਇੰਚ ਦਾ ਹਾਫ ਹੋ ਗਿਆ 11 ਇੰਚ। ਸੈਂਟਰ 'ਚ ਆਪਾਂ ਇੱਕ ਮਾਰਕ ਕਰ ਲੈਣਾ। ਉਸ ਤੋਂ ਬਾਅਦ ਜਿੰਨੀ ਸਾਡੀ ਹਿੱਪ ਹੋਣੀ ਹੈ, ਠੀਕ ਹੈ, ਓਨਾ ਹੀ ਆਪਾਂ ਪੱਲਾ ਰੱਖਣਾ। ਜੇ ਤੁਸੀਂ ਹਿੱਪ ਨਾਲੋਂ ਥੋੜਾ ਬਹੁਤਾ ਵੱਧ ਘੱਟ ਰੱਖਣਾ ਚਾਹੁੰਦੇ ਹੋ, ਵੱਧ ਰੱਖਣਾ ਚਾਹੁੰਦੇ ਹੋ 1.5 ਇੰਚ, ਤਾਂ ਫਿਰ ਵੱਧ ਵੀ ਰੱਖ ਸਕਦੇ ਹੋ, ਕਿਉਂਕਿ ਕਈ ਏ ਸ਼ੇਪ 'ਚ ਜ਼ਿਆਦਾ ਪਾਣਾ ਵਧੀਆ ਪਸੰਦ ਕਰਦੇ ਆ। ਬਟ ਮੈਂ ਇਹ ਹਿੱਪ ਦੇ ਬਰਾਬਰ ਹੀ ਫੋਲਡ ਕਰਨਾ। ਮੈਂ 20 ਇੰਚਸ ਹਿੱਪ ਰੱਖੀ ਹੋਈ ਹੈ, 20 ਇੰਚ ਹਿੱਪ ਰੱਖੀ ਹੈ, ਮੈਂ 20 ਇੰਚ ਹੀ ਪੱਲਾ ਰੱਖਣਾ ਆ। ਤੇ ਫਿਰ ਮੈਂ 10 ਇੰਚ ਸੈਂਟਰ 'ਚ ਲਿਆ ਕੇ 20 ਇੰਚ ਤੇ ਪੱਲੇ ਦੀ ਮਾਰਕਿੰਗ ਕਰ ਦੇਣੀ ਹੈ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਇਸ ਪੱਲੇ ਨੂੰ ਫਰੰਟ ਵਾਲੇ ਨੂੰ ਵੀ ਉੱਪਰ ਰੱਖ ਕੇ ਇਹਨੂੰ ਇਸ ਤਰ੍ਹਾਂ ਦਬਾ ਕੇ ਥੋੜਾ ਜਿਹਾ ਦੇਖੋ ਮਾਰਕ ਆ ਗਿਆ ਇਹਦੇ ਤੇ ਵੀ ਤੇ ਇਧਰੋਂ ਇਹਦੇ ਤੇ ਵੀ। ਇਹ ਜਿਹੜੇ ਫੋਲਡਿੰਗ ਦੀ ਜਿਹੜੀ ਮਾਰਕਿੰਗ ਹੈ ਇਹ ਲੱਗ ਚੁੱਕੀ ਹੈ। ਖੁੱਲਾ ਕਰਿਆ ਆ ਮੈਂ suit ਥੋੜਾ ਇਹ, ਇਸ ਕਰਕੇ ਜਿਹੜਾ ਮੇਰਾ ਮਾਰਜਨ ਹੈ ਉਹ ਅੰਦਰ ਥੋੜਾ ਘੱਟ ਰਹਿ ਗਿਆ ਆ, ਠੀਕ ਹੈ। ਵੈਸੇ ਮਾਰਜਨ ਫੋਲਡ ਕਰਨ ਦੇ ਲਈ ਘੱਟ ਤੋਂ ਘੱਟ 1.5 ਇੰਚ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਮਾਰਕਿੰਗ ਕਰਨ ਨਾਲ ਕੀ ਹੁੰਦਾ ਹੈ ਕਿ ਜਿਹੜਾ ਤੁਹਾਡਾ ਪੱਲਾ ਹੈ ਬਿਲਕੁਲ ਸੈਂਟਰ ਦੇ ਵਿੱਚੋਂ ਫੋਲਡ ਹੁੰਦਾ ਹੈ, ਦੋਨੋਂ ਸਾਈਡਾਂ ਬਰਾਬਰ ਬਰਾਬਰ ਫੋਲਡ ਕਰਨ ਦੇ ਲਈ ਬਚਦੀਆਂ ਆ, ਠੀਕ ਹੈ, ਕੋਈ ਕਿਤੇ ਵੀ ਵੱਧ ਘੱਟ ਨਹੀਂ ਹੁੰਦਾ। ਤੇ ਹੁਣ ਚੱਲਦੇ ਆ ਮਸ਼ੀਨ ਤੇ ਤੇ ਕਰਦੇ ਆ ਇੱਕ ਸਾਈਡ ਫੋਲਡ। ਇਹ ਨਿਸ਼ਾਨ ਹੈ ਮੇਰੀ ਫੋਲਡਿੰਗ ਦਾ, ਥੋੜਾ ਲਾਈਟ ਹੋ ਗਿਆ ਹੈ ਹੱਥ ਨਾਲ ਇੱਥੇ। ਤੇ ਹੁਣ ਆਪਾਂ ਜਿੱਥੇ ਆਪਾਂ ਤੁਸੀਂ ਚਾਹੋ ਤਾਂ ਤੁਸੀਂ ਜਿੰਨੀ ਜਿੰਨੀ ਫੋਲਡਿੰਗ ਨਜ਼ਰ ਆਣੀ ਦਿਖਾਣੀ ਹੈ, ਅੱਧਾ ਇੰਚ ਜਾਂ ਪੌਣਾ ਇੰਚ, ਜਿੰਨੀ ਜਿੰਨੀ ਫੋਲਡਿੰਗ ਕਰਨੀ ਚਾਹੁੰਦੇ ਹੋ ਤੁਸੀਂ ਉਹਦਾ ਇੱਕ ਨਿਸ਼ਾਨ ਇੱਥੇ ਹੋਰ ਲਗਾ ਸਕਦੇ ਹੋ। ਇਹਦੇ ਨਾਲ ਕੀ ਹੋਵੇਗਾ ਕਿ ਜਿਹੜੇ ਤੁਹਾਡੇ ਪੱਲੇ ਹੈਗੇ, ਸਾਈਡਾਂ ਹੈਗੀਆਂ, ਉਹ ਇਕੁਅਲ ਫੋਲਡ ਹੋਣਗੀਆਂ ਸਾਰੀਆਂ, ਪੌਣਾ ਪੌਣਾ ਇੰਚ ਜਾਂ ਅੱਧਾ ਅੱਧਾ ਇੰਚ ਓਨੀਆਂ ਓਨੀਆਂ ਹੀ ਸ਼ੋ ਹੋਣਗੀਆਂ, ਠੀਕ ਹੈ। ਤੇ ਹੁਣ ਦੇਖੋ ਮੈਂ ਇੱਥੋਂ ਇਹਨੂੰ ਫੋਲਡ ਕਰਨਾ ਆ ਤੇ ਇਸ ਤਰ੍ਹਾਂ ਸ਼ੁਰੂਆਤ ਵਿੱਚ ਆਪਾਂ ਇਸ ਤਰ੍ਹਾਂ ਦੋ ਟਾਂਕੇ ਭਰ ਲਏ। ਉਹ ਤੋਂ ਬਾਅਦ ਆਪਾਂ ਪਿੱਛੋਂ ਜਿੱਥੇ ਤੱਕ ਸਾਡੀ ਸਾਈਡ ਫੋਲਡ ਕੀਤੀ ਹੋਈ ਹੈ, ਠੀਕ ਹੈ, ਸਾਈਡ ਵਾਲੀ ਸਿਲਾਈ ਹੈ, ਉੱਥੋਂ ਆਪਾਂ ਫੜ ਕੇ ਇਸ ਤਰ੍ਹਾਂ ਖਿੱਚ ਲੈਣਾ ਹਲਕਾ ਜਿਹਾ ਤੇ ਆਪਾਂ ਸਾਰੇ ਕੱਪੜੇ ਨੂੰ ਇਸ ਤਰ੍ਹਾਂ ਇੱਕ ਤੈਅ ਬਣਾ ਲੈਣੀ ਤਾਂ ਕਿ ਇੱਥੋਂ ਸਿੱਧਾ ਸਿੱਧਾ ਫੱਟੀ ਫੋਲਡ ਹੋ ਜਾਵੇ, ਠੀਕ ਹੈ। ਫਿਰ ਇਸ ਤਰ੍ਹਾਂ ਸੈਂਟਰ ਚੋਂ ਫੜ ਲੈਣਾ ਤੇ ਆਪਾਂ ਜਿੰਨਾ ਕੁ ਫੋਲਡ ਕਰਨਾ ਹੈ ਕਰਕੇ ਇਸ ਤਰ੍ਹਾਂ ਸਿੱਧਾ ਰੱਖ ਕੇ ਤੇ ਫੋਲਡ ਕਰਦੇ ਹੋਏ ਕੱਚੀ ਸਿਲਾਈ ਲਗਾਉਂਦੇ ਹੋਏ ਆ ਜਾਣਾ ਆ, ਕਿਉਂਕਿ ਬਾਅਦ ਵਿੱਚ ਆਪਾਂ ਇਹਦੇ ਤੇ ਤਰਪਾਈ ਕਰਨੀ ਹੈ। ਦੇਖੋ, ਸਾਰੀ ਸਾਈਡ ਜਿਹੜੀ ਹੈ ਬਰਾਬਰ ਬਰਾਬਰ ਫੋਲਡ ਹੋਈ ਹੈ, ਠੀਕ ਹੈ। ਤੇ ਹੁਣ ਬਾਅਦ ਵਿੱਚ ਇਹਨੂੰ ਤਰਪਾਈ ਕਰਕੇ ਇਹ ਸਿਲਾਈ ਉਧੇੜ ਦੇਣੀ ਹੁੰਦੀ ਹੈ। ਇਸੇ ਤਰ੍ਹਾਂ ਸਾਰੀਆਂ ਜਿਹੜੀਆਂ ਵਗਲਾਂ ਹੈਗੀਆਂ ਇਹਨਾਂ ਨੂੰ ਫੋਲਡ ਕਰ ਲੈਣਾ ਹੁੰਦਾ ਆ, ਠੀਕ ਹੈ। ਦੇਖੋ, ਇੱਕ ਸਾਈਡ ਦੀਆਂ ਦੋਨੋਂ ਜਿਹੜੀਆਂ ਹੈਗੀਆਂ ਇਹ ਹੋ ਗਈਆਂ ਫੋਲਡ। ਐਸੇ ਤਰ੍ਹਾਂ ਦੂਜੀ ਸਾਈਡ ਨੂੰ ਵੀ ਆਪਾਂ ਫੋਲਡ ਕਰ ਲੈਣਾ ਹੈ ਬਰਾਬਰ ਬਰਾਬਰ ਤੇ ਇਕੁਅਲ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰਾ ਦੱਸਿਆ ਹੋਇਆ ਜ਼ਰੂਰ ਸਮਝ ਵਿੱਚ ਆਇਆ ਹੋਵੇਗਾ। ਜੇ ਵੀਡੀਓ ਥੋੜੀ ਜਿਹੀ ਵੀ ਸਮਝ ਆਈ ਹੈ, ਵਧੀਆ ਲੱਗੀ ਹੈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ। ਓਕੇ ਫਰੈਂਡਸ, ਫਿਰ ਮਿਲਾਂਗੇ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।